ਕਦੀ ਇਸ ਦੇਸ਼ ਵਿੱਚ ਬਾਹਰੋਂ ਆਇਆ ਹਮਲਾਵਰ ਇੱਥੋਂ ਦੇ ਲੋਕਾਂ ਨੂੰ ਗੁਲਾਮ ਬਣਾ ਕੇ ਆਪਣੇ ਦੇਸ਼ ਲੈ ਜਾਂਦਾ ਸੀ ਆ ਜਿਹੜੇ ਮਰਿਆਦਾ ਪੜਿਓ ਅਕਾਲ ਤਖਤ ਵੱਲੋਂ ਪ੍ਰਵਾਨਤੋਂ ਦੇ ਵਿੱਚ ਲਿਖਿਆ ਨੱਕ ਛੇਦਕ ਤੇ ਕੰਨ ਛੇਦ ਗਹਿਣਾ ਪਾਉਣਾ ਸਿੱਖ ਪਰਿਵਾਰ ਦੇ ਬੱਚੇ ਬੱਚੀਆਂ ਲਈ ਮਨਾ ਪੁੱਛੋ ਕਿਉਂ ਕਿਉਂਕਿ ਜਦੋਂ ਬਾਹਰੋਂ ਆਇਆ ਹਮਲਾਵਰ ਇਹਨਾਂ ਨੂੰ ਗੁਲਾਮ ਬਣਾ ਕੇ ਖੜਦਾ ਸੀ ਬਹੁਤ ਜ਼ਿਆਦਾ ਬਲਦ ਮਾਰਕ ਮਾਰਦਾ ਹੋਵੇ ਕਈ ਮੱਜਾਂ ਵੀ ਮਾਰਦੀਆਂ ਹੁੰਦੀਆਂ ਨੇ ਉਹਨਾਂ ਦੇ ਨੱਕ ਵਿੱਚ ਨਕੇਲ ਪਾਉਂਦਾ ਫਿਰ ਕਿਸਾਨ ਜਦੋਂ ਦੇ ਨੱਕ ਚ ਨਕੇਲ ਪਾ ਦਿੰਦਾ ਫਿਰ ਉਹਨੂੰ ਨਿਕਾ ਜਾ ਬੱਚਾ ਵੀ ਫੜ ਕੇ ਤੇ ਉਹਦੇ ਕੋਲੋਂ ਕੰਮ ਲੈ ਲੈਂਦਾ ਬਲਦ ਕੋਲੋਂ 12 ਆਏ ਹਮਲਾਵਰ ਨੇ ਨੱਕਾਂ ਚ ਨਕੇਲਾ ਪਾਈਆਂ ਇੱਥੋਂ ਦੇ ਲੋਕਾਂ ਦੇ ਬੀਬੀਆਂ ਦੇ ਬੰਦਿਆਂ ਦੇ ਵੀ ਨਕੇਲਾ ਪਾਈਆਂ ਆ ਜਿਹੜਾ ਸਾਡਾ ਕਿਸੇ ਨੇ ਕਿਹਾ ਨਾ ਗੁਲਾਮੀ ਦੀਆਂ ਜੰਜੀਰਾਂ ਸਵਾ ਪਾ ਕੇ ਸ਼ਿੰਗਾਰ ਬਣ ਜਾਂਦੀਆਂ ਨੇ ਅੱਜ ਸ਼ਿੰਗਾਰ ਬਣ ਗਿਆ ਅੱਜ ਤਾਂ ਪੜਣਾ ਨੂੰ ਛੱਡੋ ਇੱਥੋਂ ਨੌਜਵਾਨਾਂ ਨੇ ਇੱਥੋਂ ਤਾਂ ਨੂੰ ਉਪਾਏ ਹੁੰਦੇ ਨੇ ਉਹ ਵਾਲੀਆਂ ਪਾਈਆਂ ਹੁੰਦੀਆਂ ਨੇ ਇਹ ਗੁਲਾਮੀ ਦੀ ਨਿਸ਼ਾਨੀ ਸੀ ਇਹ ਚੇਤਾ ਕਰਾਉਂਦਾ ਸੀ ਕਿ ਤੁਸੀਂ ਕਦੀ ਗੁਲਾਮ ਰਹਿ ਜੇ ਤੁਹਾਡੇ ਕਦੀ ਦੁਸ਼ਮਣ ਨੇ ਤੁਹਾਡੇ ਨੱਕਾਂ ਤੇ ਕੰਨਾਂ 'ਚ ਮੋਰੀਆਂ ਕੀਤੀਆਂ ਸੀ ਅੱਜ ਨਿੱਕੀ ਜਿਹੀ ਧੀ ਨੂੰ ਹੀ ਅਸੀਂ ਮਾਵਾ ਦਾਦੀਆਂ ਨਾਨੀਆਂ ਉਹਨਾਂ ਦੇ ਕਾਨਵਨਾ ਚੰਗੇ ਪਰਿਵਾਰਾਂ ਦੀਆਂ ਧੀਆਂ ਚੰਗੇ ਪਰਿਵਾਰ ਆਪਣੇ ਬੱਚੇ ਬੱਚੀਆਂ ਦੇ ਕੰਨ ਕਦੀ ਨਹੀਂ ਬਣਾਉਂਦੇ ਜਿਨ੍ਹਾਂ ਨੇ ਹਿਸਟਰੀ ਪੜ੍ਹੀ ਐ ਨਾ ਉਹ ਕਹਿੰਦੇ ਨਾ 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 ਉਹ ਬੱਚੀਆਂ ਆਈ ਪੀਐਸ ਅਫਸਰ ਉੱਚੇ ਅਹੁਦਿਆਂ ਤੇ ਬੈਠਦੀਆਂ ਨੇ ਕੰਮ ਕਰਦੀਆਂ ਅਸੀਂ ਤਾਂ ਕਿੱਥੋਂ ਤੁਰੇ ਤੇ ਕਿੱਥੇ ਆਣ ਖਲੋਤੇ ਕਦੀ ਸਵੈ ਪ੍ਰਚੋਲ ਕਰਕੇ ਵੇਖੋ ਗੁਰੂ ਕੇ ਪਿਆਰਿਓ ਆਪਣੀ ਕੌਮ ਦੀ ਹਿਸਤਰੀ ਪੜ੍ਹ ਕੇ ਵੇਖਿਓ ਜਦੋਂ ਸਿੱਖਾਂ ਦੇ ਸਿਰਾਂ ਦੇ ਮੁੱਲ ਪੈਂਦੇ ਸੀ ਸਿੱਖਾਂ ਦੇ ਸਿਰਾਂ ਦੇ ਮੁੱਲ ਪੈਂਦੇ ਸੀ ਤੇ ਕੁਝ ਲੋਕ ਪੈਸੇ ਲੈਣਦੇ ਆ ਮਾਰੇ ਆ ਪੈਸੇ ਲੈਣਦੇ ਆ ਮਾਰੇ ਆ ਪੈਸੇ ਲੈਣਦੇ ਆ ਮਾਰੇ ਆ ਬੱਚੀਆਂ ਦੇ ਵੀ ਸਿਰ ਵੱਢ ਕੇ ਲੈ ਜਾਂਦੇ ਸੀ ਵੀ ਇਹ ਸਿੱਖਾਂ ਦਾ ਹੀ ਬੱਚਾ ਹੈ ਉਦੋਂ ਫਿਰ ਇਹ ਪਛਾਣ ਹੁੰਦੀ ਸੀ ਵੀ ਇਹਨਾਂ ਦੇ ਕੰਨਾਂ 'ਚ ਮੋਰੀਆਂ ਹੈਗੀਆਂ ਨੇ ਇਹ ਔਰਤ ਇਹ ਲੜਕੀ ਤੇ ਨਹੀਂ ਇਹ ਲੜਕਾ ਤੇ ਨਹੀਂ ਅੱਜ ਤਾਂ ਸਾਰਾ ਕੁਝ ਫਨਾ ਫੁੱਲਾ ਕਰਕੇ ਰੱਖ ਦਿੱਤਾ ਅੱਜ ਤਾਂ ਜੇ ਕੋਈ ਬੋਲੇ ਤੇ ਉਹਦੇ ਗਾਲ ਪੈਣਗੇ ਵੀ ਤੂੰ ਇਹ ਗੱਲਾਂ ਕਿਉਂ ਬੋਲਦਾ ਸਵੇਰ ਦਾ ਭੁੱਲਿਆ ਸ਼ਾਮਾਂ ਨੂੰ ਘਰ ਆ ਜੇ ਉਹਨੂੰ ਭੁੱਲਿਆ ਨਹੀਂ ਕਹਿੰਦੇ ਗੁਰੂ ਦੀ ਬਾਣੀ ਨੂੰ ਪੜ੍ਹਨਾ ਸਮਝਣਾ ਅਣਖ ਗੈਰ ਤੋਂ ਜਜਬਾ ਆਪਣੇ ਅੰਦਰ ਪੈਦਾ ਕਰਨਾ ਉਹ 7 ਤੇ 9 ਸਾਲ ਦੇ ਕਿੰਦੀ ਯੁਰਤ ਨਾਲ ਦੂਰ ਕੀ ਜਾਣਾ ਮੈਂ ਕਹਿੰਦਾ ਇਹਨਾਂ ਸਮਾਗਮਾਂ ਚ ਇੱਕ ਪ੍ਰਾਣੀ ਕਰ ਲੋ ਉਹ ਦੁਸ਼ਮਣ ਦੇ ਘਰ ਵਿੱਚ ਨੇ ਠੰਡੇ ਬੁਰਜ ਤੋਂ ਉਹਨਾਂ ਨੂੰ ਦਰਬਾਰ ਵਿੱਚ ਪੇਸ਼ ਕੀਤਾ ਜਾਂਦਾ ਹੈ ਤੇ ਗੱਜ ਕੇ ਜਾ ਕੇ ਸਾਬ ਜਾਦੇ ਕੀ ਬੁਲਾਉਂਦੇ ਨੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਤੇ ਆਵਾਜ਼ ਆਉਂਦੀ ਹੈ ਸੁਚਾਨੰਦ ਖत्री ਕਿਦਾਓ ਬੱਚਿਓ ਇਹ ਤੁਹਾਡੇ ਪਿਤਾ ਦਾ ਦਰਬਾਰ ਨਹੀਂ ਸੂਬੇ ਸਰਹੰਦ ਦੀ ਕਚਹਿਰੀ ਹੈ ਇੱਥੇ ਚੋਕੇ ਸਲਾਮ ਕਰੋ ਤੇ ਸੈਫ ਕਹਿਦ ਕਹਿੰਦੇ ਨੇ ਅਸੀਂ ਗੁਰੂ ਦੇ ਪੁੱਤਰਾਂ ਅਸੀਂ ਤੇ ਜਿੱਥੇ ਜਾਵਾਂਗੇ ਗੱਜ ਕੇ ਫਤਿਹ ਬੁਲਾਵਾਂਗੇ ਹੁਣ ਮਾਰਿਓ ਉਹ ਦੁਸ਼ਮਣ ਦੇ ਘਰ ਜਾ ਕੇ ਵੀ ਫਤੇ ਬੁਲਾਉਣੇ ਨਹੀਂ ਭੁੱਲੇ ਅੱਜ ਅਸੀਂ ਆਪਣੇ ਪਰਿਵਾਰਾਂ 'ਚ ਹੀ ਫਤੇ ਬੁਲਾਉਣੀ ਭੁੱਲ ਗਏ ਕਿੰਨੇ ਪਰਿਵਾਰਾਂ 'ਚ ਅਸੀਂ ਫਤੇ ਬੁਲਾਉਣੇ ਆ ਜੀ ਆਪਣੇ ਘਰਾਂ 'ਚ ਭਲਾ ਮਾਰੇ ਉਹ ਧਿਆਨ ਜੀ ਸਾਡੇ ਘਰਾਂ 'ਚ ਅਸੀਂ ਜਿਹੜੋ ਕਿ ਇਹਨਾਂ ਫੋਨ 'ਤੇ ਗੱਲ ਕਰਦੇ ਆ ਕੋਈ ਕਿਸੇ ਨਾਲ ਗੱਲ ਕਰਦੇ ਏਦਾਂ ਫਤੇ ਬੁਲਾਉਂਦਾ ਹਾਂਜੀ ਭਾਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਮੁੱਕ ਗਿਆ ਸਾਡੇ ਵਿੱਚੋਂ ਜਜ਼ਬਾ ਅੱਜ ਤਾਂ ਜਿਵੇਂ ਮਰੀਜ਼ ਹਾਏ ਕਰਦਾ ਨਾ ਹਾਏ ਬਾਏ ਟਾਟਾ ਐ ਤੇ ਪੱਛਮੀ ਸੱਭਿਆਤਾ ਦਾ ਐਸਾ ਪ੍ਰਭਾਵ ਕਬੂਲਿਆ ਸਾਰਾ ਕੁਝ ਆਪਣੇ ਵਿੱਚੋਂ ਮਲਿਆ ਮੇਟ ਕਰ ਰਿਹਾ ਤੇ ਵਾਪਸ ਯਾਦ ਰੱਖਣਾ ਆਉਣਾ ਪੈਣਾ ਵਾਪਸ ਫ੍ਰਿਜਾਂ ਲਾ ਕੇ ਘੜੇ ਰੱਖ ਲੈਣਾ ਤੁਸੀਂ ਕੋਠੀਆਂ ਵਿੱਚ ਘੜੇ ਰੱਖ ਲੈ ਲੋਕਾਂ ਨੇ ਰੱਖੇ ਆ ਨਾ ਹੁਣ ਤਾਂ ਕੋਠੀ ਪਾਈ ਹੁੰਦੀ ਦੋ ਮੰਜ਼ਲੀ ਉਹ ਚ ਵੀ ਫ੍ਰਿਜ ਲਾ ਕੇ ਘੜਾ ਰੱਖਿਆ ਹੁੰਦਾ ਹੁਣ ਤਾਂ ਉਹਨਾਂ ਦੇ ਘੜੇ ਵਿਕਣ ਲੱਗ ਪਏ ਹੁਣ ਆਪ ਹੀ ਕਹਿਣ ਲੱਗ ਪੇ ਘੜੇ ਦਾ ਪਾਣੀ ਕੀ ਆਂਦੇ ਭਲਾ ਸਵਾਦ ਆ ਹੁਣ ਆਪ ਹੀ ਲੱਭਣ ਲੱਗ ਪੇ ਤੁਰ ਪੇ ਨਾ ਵਾਪਸ ਤੇ ਯਾਦ ਰੱਖਿਓ ਵੇਂਦਿਆਂ ਵੇਂਦਿਆਂ ਤੁਸੀਂ ਵਾਪਸ ਪਰਤਣਾ ਇੱਥੇ ਕਈ ਵਾਰੀ ਕਈ ਕਹਿੰਦੇ ਮੱਛੀ ਪੱਥਰ ਚਟ ਕੇ ਵਾਪਸ ਆਉਂਦੀ ਏ ਉਹ ਪੱਥਰ ਚਟ ਕੇ ਨਹੀਂ ਆਉਂਦੀ ਜਦੋਂ ਉਹਦੀਆਂ ਨਾਸਾਂ ਵਜਦੀਆਂ ਨੇ ਫੇਰ ਵਾਪਸ ਮੁੜ ਕੇ ਆਉਂਦੀ ਏ ਜੇ ਉਹਦੀਆਂ ਨਾਸਾਂ ਨਾ ਵਜਦੀਆਂ ਉਹਦਾ ਗਾਂ ਤੁਰ ਹੀ ਜਾਂਦੀ ਬਹੁਤਿਆਂ ਦੀਆਂ ਨਾਸਾਂ ਵਜਦੀਆਂ ਜਦੋਂ ਗੁਰਦਾ ਖਰਾਬ ਹੁੰਦਾ ਫੇਰ ਮੁਰਦੇ ਫੇਰ ਕਹਿੰਦੇ ਹੁਣ ਮੈਨੂੰ ਅਮਰ ਸ਼ਕਾ ਲਿਆ ਜਦੋਂ ਕਿਡਨੀ ਇੱਕ ਖਰਾਬ ਹੋ ਜਾਂਦੀ ਹੈ ਨਾ ਹੁਣ ਕਹਿੰਦਾ ਮੈਨੂੰ ਫਿਰ ਅੱਗੇ ਉਹ ਵੀ ਜਵਾਬ ਹੁੰਦਾ ਕਹਿੰਦੇ ਅਜੇ ਤੇ ਖਾਣ ਪੀਣ ਦੇ ਦਿਨ ਨੇ ਇਹਦੇ ਅਜੇ ਇਹ ਸ਼ਬਦ ਬੋਲਦੇ ਸਾਡੇ ਪਰਿਵਾਰਾਂ ਚ ਅੱਗੇ ਇਹਨਾਂ ਦਿਨਾਂ ਦੇ ਵਿੱਚ ਕੋਈ ਆਪਣੇ ਘਰਾਂ ਵਿੱਚ ਫੰਕਸ਼ਨ ਨਹੀਂ ਸੀ ਕਰਦਾ ਹੁਣ ਚੇਤਾ ਕਰਾਉਣਾ ਪੈਂਦਾ ਵੀ ਵਾਪਸ ਪਰਤੋ ਆਪਣੇ ਘਰਾਂ ਵਿੱਚ ਇਹਨਾਂ ਦਿਨਾਂ 'ਚ ਕੋਈ ਖੁਸ਼ੀ ਦਾ ਸਮਾਗਮ ਨਹੀਂ ਸੀ ਕਰਦਾ ਕਹਿਣਾ ਸੀ ਫੀਲਿੰਗ ਲੈ ਰਹੇ ਆ ਕਿ ਉਹਨਾਂ ਸਭ ਜਾਦਿਆਂ ਨੇ ਕਿਦਾਂ ਸਾਡੇ ਵਿੱਚ ਕੁਰਬਾਨੀ ਕੀਤੀ ਹੋਏਗੀ ਕਿਦਾਂ ਸਾਨੂੰ ਸਿਰ ਉੱਚਾ ਚੁੱਕ ਕੇ ਜ਼ਿੰਦਗੀ ਜਿਉਣ ਦੀ ਯੁਰਤ ਵਿਖਾਈ ਹੋਏਗੀ ਅਸੀਂ ਤੇ ਸਾਰਾ ਕੁਝ ਆਪਣੇ ਘਰਾਂ ਚ ਗਵਾ ਕੇ ਬਹਿ ਗਏ ਮਾਂ ਦੇ ਕੋਲ ਪੈਣੋ ਬੜੀ ਵੱਡੀ ਕਲਾ ਹੁੰਦੀ ਹੈ ਉਹਨਾਂ ਸਭ ਜਾਦਿਆਂ ਦੇ ਵਿੱਚ ਮਾਤਾ ਗੁਜਰ ਕੌਰ ਜੀ ਨੇ ਇਤਿਹਾਸ ਸਾਖੀਆਂ ਸੁਣਾ ਸੁਣਾ ਕੇ ਅੰਦਰੋਂ ਕਿੰਨਾ ਕਾਇਮ ਕਰ ਦਿੱਤਾ ਆਪਣੇ ਪਿਤਾ ਵੱਲ ਵੇਖਿਓ ਆਪਣੇ ਦਾਦਾ ਜੀ ਵੱਲ ਵੇਖਿਓ ਆਪਣੇ ਪਰਦਾਦਾ ਜੀ ਵੱਲ ਵੇਖਿਓ ਆਪਣੀ ਹਿਸਟਰੀ ਯਾਦ ਰੱਖਿਓ ਇਹਨੂੰ ਕਹਿੰਦੇ ਨੇ ਸਫਲ ਜੀਵਨ ਸਫਲ ਜੀਵਨ ਪਤਾ ਕਿਹੜਾ ਹੁੰਦਾ ਹੈ ਜਿਹਦੀਆਂ ਐਗਜ਼ੈਂਪਲਾਂ ਦਿੱਤੀਆਂ ਜਾਣ ਜਿਹਦੀਆਂ ਉਦਾਹਰਨਾਂ ਦਿੱਤੀਆਂ ਜਾਣ ਤੇਰੀ ਭਾਵੇਂ 500 ਕਿਲਾ ਜ਼ਮੀਨ ਹੋਵੇ ਤੇ ਜੇ ਤੇਰੀ ਪਤਨੀ ਕਹਿ ਦੇ ਮੈਂ ਨਹੀਂ ਚਾਹੁੰਦੀ ਤੇਰਾ ਪਰਛਾਵਾਂ ਮੇਰੇ ਬੱਚਿਆਂ ਤੇ ਪਵੇ ਬੰਦਿਆ ਤੇਰੇ ਵਰਗਾ ਕੰਗਾਲ ਬੰਦਾ ਹੀ ਕੋਈ ਨਹੀਂ